ਵੀ ਭਾਈ ਅਗਲੇ ਤੋਂ ਲਾਲੇ ਤੋਂ ਲਈ ਜਾਣਾ, ਲਈ ਜਾਣਾ, ਮਗਰੋਂ ਪੈਸੇ ਨਾ ਮੁੜਨ, ਤੇਰੀ ਦਾੜ੍ਹੀ ਫੜੀ ਜਾਵੇ।
ਅੱਛਾ।
ਲੋਕ ਤਾਂ ਐਂ ਕਹਿੰਦੇ ਹੁੰਦੇ।
ਗੁੜ ਮਤਲਬ ਦਾੜ੍ਹੀ ਰੱਖ ਕੇ ਖਾਈਏ।
ਉਹ ਕਹਿੰਦੇ ਭਾਈ ਜੇ ਗੁੜ ਖਾਣਾ ਹੈ, ਦਾੜ੍ਹੀ ਰੱਖ ਕੇ ਖਾਈਏ।
ਠੀਕ ਹੈ।
ਵੀ ਤੂੰ ਗੁੜ ਖਾਈ ਜਾਵੇਂ, ਤੇਰੀ ਦਾੜ੍ਹੀ ਨਾ ਫੜੀ ਜਾਵੇ।
ਠੀਕ ਹੈ ਗੱਲ।
ਹੁਣ ਮੈਂ ਤੈਨੂੰ ਦੱਸਦਾ ਗੱਲ, ਸਾਨੂੰ ਤਾਂ ਕੋਈ ਦਿੰਦਾ ਨਹੀਂ ਸੀ।
ਠੀਕ ਹੈ।
ਆਪਣਾ ਨਿਰੰਜਣ ਦਾ ਸੁਭਾਅ ਸੀ, ਉਹ ਦੁਕਾਨਾਂ ਤੇ ਬਹਿੰਦਾ ਹੁੰਦਾ।
ਆਹੋ।
ਉਹ ਪੈਸੇ ਦੋ ਪੈਸੇ ਦਾ ਗੁੜ ਲੈ ਲੈਂਦਾ।
ਠੀਕ ਹੈ।
ਖਾ ਲੈਂਦਾ। ਜਾਣੀ ਗੁੜ ਦਾ ਮਿੱਠੇ ਦਾ ਉਹ ਲਾਲਚੀ ਸੀ। ਤੇ ਉਹ ਖਾ ਲੈਂਦਾ।
ਠੀਕ ਹੈ।
ਤੇ ਜੇ ਕਈ ਵਾਰੀ ਕੋਈ ਬੈਠੇ ਹੋਣਾ, ਤਾਂ ਉਹ ਖੇਤੂ ਕੀ ਦੁਕਾਨ ਹੁੰਦੀ ਆਪਣੇ, ਏਮੇ ਕੀ।
ਠੀਕ ਹੈ।
ਉਹਨੇ ਕਹਿਣਾ ਵੀ ਆਹ ਤੇਰੇ ਭਾਈ ਬੈਠੇ ਹੁੰਦੇ ਤੇ ਭੇੜਾ ਥੋੜ੍ਹਾ ਜਿਹਾ। ਤੇ ਜਾਣੀ ਉਹ ਲਾਲਚੀ ਸੀਗਾ।
ਆਹੋ, ਮਿੱਠੇ ਦਾ ਉਹ ਸੀਗਾ।
ਹਾਂਜੀ।
ਮਿੱਠੇ ਦਾ ਸ਼ੌਕੀਨ ਸੀ।
ਹਾਂ ਜੀ, ਉਹਦਾ ਪਸੇਰੀ ਘਿਓ ਦੀ ਪੰਜੀਰੀ ਰਲਾ ਕੇ 5 ਦਿਨਾਂ 'ਚ ਖਾ ਜਾਂਦਾ ਸੀ।
ਅੱਛਾ।
2.5 ਸੇਰ ਪੱਕੀ ਪੰਜੀਰੀ ਰੋਜ਼ ਖਾ ਜਾਂਦਾ ਸੀ। ਹਾਂ, ਉਹਦਾ ਤਾਂ ਐਡਾ ਉਹ ਸੀਗਾ।
ਵਾਹ ਜੀ।
ਤੇ ਐਂ ਜਾਣੇ ਉਦੋਂ ਇਹ ਜਿਹੜੀਆਂ ਚੀਜ਼ਾਂ ਤੀਆਂ ਸਾਰੀਆਂ, ਅਸੀਂ ਮਾਲ ਚਾਰਨ ਜਾਂਦੇ, ਬਿੱਕਰ ਦਾ ਪਿਓ ਤੇ ਮੈਂ।
ਅੱਛਾ।
ਜਦੋਂ ਲੋਕ ਅੱਗੇ ਪਕਾਹਾਂ ਵੱਢਦੇ ਨਾ, ਖੜ੍ਹੀਆਂ ਰਹਿਣ ਦੇ ਛਟੀਆਂ, ਉਹਦੇ ਕੋਈ ਕੋਈ ਟੀਂਡਾ ਖਿੜ ਜਾਂਦਾ। ਮਾਲ ਮੂਲ ਚਾਰ ਲੈਂਦੇ ਲੋਕ।
ਪਤਾ।
ਤੇ ਚੱਲ ਚਾਰੇ ਚੂਰੇ ਬੀਜੇ ਹੁੰਦੇ ਜਾਂ ਕਿਵੇਂ ਵੀ, ਫਿਰ ਉਹ ਮਗਰੋਂ ਉਹ ਕਰਦੇ। ਤੇ ਫਿਰ ਵੱਢੀ ਜਾਂਦੇ।
ਅੱਛਾ।
ਉਹ ਮੈਨੂੰ ਕਹਿੰਦਾ ਕਿ ਆਪਾਂ ਪਕਾਹ ਚੁਗਾਂਗੇ। ਤੇ ਅਸੀਂ ਪਕਾਹ ਚੁਗ ਲੈਂਦੇ।
ਅੱਛਾ।
ਸੇਰ ਦੋ ਸੇਰ ਪਕਾਹ ਹੋ ਜਾਂਦੀ।
ਠੀਕ ਹੈ।
ਮਾਲ ਚਾਰਦਿਆਂ ਦੀ।
ਅੱਛਾ, ਅੱਛਾ।
ਉਹ ਅਗਲਾ ਤਾਂ ਜਾਂਦਾ ਨਾ।
ਹਾਂ।
ਕਹਿੰਦੇ ਟੀਂਡੇ ਨੂੰ ਚੁਗਣ।
ਆਹੋ।
ਉਹ ਤਾਂ ਹਟ ਜਾਂਦੇ। ਹਾਂ। ਉਹ ਮਗਰੋਂ ਲੱਗ ਕੇ ਮਗਰੋਂ ਹੀ ਖਿੜ ਜਾਂਦਾ।
ਆਹੋ, ਅੱਗੇ ਚੁਗਦੇ ਸਾਰੇ ਹੀ ਬਾਅਦ 'ਚ।
ਹਾਂ, ਖੜੀ ਹੈ, ਗਾਹਾਂ ਲੋਹੜੀ ਤੋਂ ਮਗਰੋਂ ਤੱਕ ਖੜੇ ਰਹਿੰਦੀਆਂ ਨੇ ਛਟੀਆਂ।
ਅੱਛਾ।
ਲੋਕ ਅਗਲਾ ਕਹਿੰਦਾ ਖੜੀਆਂ ਖੜੀਆਂ ਯਾਰ ਵੱਢ ਲਾਂਗੇ, ਕੋਈ ਨਹੀਂ।
ਚਲੋ, ਲੋਹੜੀ ਤੱਕ ਖੜੀਆਂ ਰਹਿੰਦੀਆਂ ਹੈਂ ਇੰਨੀ?
ਹਾਂ, ਲੋਹੜੀ ਤੋਂ ਮਗਰੋਂ ਤੱਕ ਜੀ, ਫੱਗਣ ਫੁੱਗਣ, ਜਦੋਂ ਫੱਗਣ ਚ, ਵਿਸਾਖ ਚ, ਚੇਤ ਚ ਚਾਰੇ ਚਾਰਦੇ, ਉਦੋਂ ਨਾਲ ਨਾਲ ਛਟੀਆਂ ਵੱਢੀ ਜਾਂਦੇ।
ਅੱਛਾ।
ਚਾਰਿਆਂ ਦੇ, ਚਾਰਾ ਵਿੱਚ ਬੀਜ ਦੇ ਪਕਾਹ ਦੇ।
ਵਿੱਚ ਹੀ ਚਾਰਾ ਬੀਜ ਦਿੰਦੇ।
ਗੁੱਡ ਦਿੰਦੇ, ਹਾਂ। ਤੇ ਖੁਰਪਿਆਂ ਨਾਲ ਗੁੱਡ ਦਿੰਦੇ। ਫਿਰ ਚਾਰਾ ਹੋ ਜਾਂਦਾ, ਚਾਰਾ ਉੱਡਾ ਉੱਡੇ ਚਾਰਾ, ਉੱਡਾ ਉੱਡੇ ਛਟੀਆਂ। ਫਿਰ ਮਗਰੋਂ ਛਟੀਆਂ ਵੱਢ ਵੱਢ ਕੱਢ ਕੱਢ ਅੱਡ। ਤਾਂ ਉਦੋਂ ਲੱਕੜਾਂ ਦੇ ਤਾਂ ਲੋੜ ਨਹੀਂ ਸੀ ਜਿਵੇਂ ਹੁਣ ਹੈ। ਬੰਨੇ ਤੇ ਗਏ।
ਅੱਛਾ।
ਨਿਰੇ ਹੀ।
ਠੀਕ ਹੈ।
ਲੱਕੜਾਂ ਦੇ ਦੋ ਮੋੜੇ ਲੈ ਗਏ।
ਬਸ ਉਸ ਨਾਲ ਸਰੀ ਜਾਂਦਾ।
ਬਸ ਤਨ ਤਨ ਹੋ ਗਈ। ਉਦੋਂ ਕਿਹੜਾ ਲੱਕੜਾਂ ਦੀ ਵੀ, ਉਦੋਂ ਕਿਹੜਾ ਗੈਸ ਬਲਦੇ ਤੇ।
ਹਾਂ, ਠੀਕ ਹੈ।
ਲੱਕੜਾਂ ਊਂ ਹੀ ਹੈਗੀਆਂ ਸੀ ਬੰਨਿਆਂ 'ਚ।
ਉਦੋਂ
ਜਾਂ ਹੁਣ ਆਪਾਂ ਕੋਈ ਕੰਮ ਕਰੇ, ਇੱਕ ਜੰਡ ਵੱਢ ਲਿਆ, ਉਹ ਪੁੜਵਾ ਲਿਆ, ਉਹ ਤਾਂ ਸਾਲ ਭਰ ਨਹੀਂ ਮੁੱਕਦਾ ਸੀ।
ਸਹੀ ਗੱਲ ਹੈ।
ਕਿਉਂ ਵੱਡੇ ਦਰਖਤ ਹੁੰਦੇ।
ਆਹੋ।
ਹਾਂ, ਇਹ ਚੀਜ਼ਾਂ ਤੀਆਂ ਉਦੋਂ। ਹੁਣ ਜਿਹੜੇ ਜਦੋਂ ਆਪਾਂ ਕੜਾਹੀ ਚਾੜ੍ਹਦੇ, ਕੋਲੇ ਤਾਂ ਕੋਈ ਨਹੀਂ ਲਿਆਉਂਦਾ ਸੀ।
ਆਹੋ।
ਜੰਡ ਵਢਾਉਂਦੇ।
ਅੱਛਾ।
ਜੰਡ ਵਢਾ ਕੇ ਜਿਹੜਾ ਆਪਣੇ ਕੰਮ ਕਰਦਾ ਮਿਸਤਰੀ, ਉਹ ਤੋਂ ਪੁੜਵਾਉਂਦੇ।
ਉਹ ਤੋਂ ਪੁੜਵਾਉਂਦੇ।
ਖਰਪਾੜਾ ਬਣਾ ਲੈਂਦੇ। ਫਿਰ ਬਣ ਵੱਢ ਲੈਂਦੇ ਇੱਕ ਅੱਧਾ।
ਬਣਦਾ ਤਾਂ ਜਦੋਂ ਕੜਾਹੀ ਚਾੜ੍ਹਦੇ ਘਿਓ, ਮਠਿਆਈ ਬਣਾਉਂਦੇ ਉਦੋਂ ਲਾਉਂਦੇ।
ਅੱਛਾ।
ਜੰਡ ਨੂੰ ਲਾਉਂਦੇ ਜਦੋਂ ਰੋਟੀਆਂ ਪਕਾਉਣੀਆਂ, ਹੋਰ ਚੀਜ਼ਾਂ ਕਰਨੀਆਂ।
ਅੱਛਾ।
ਉਦੋਂ ਫਿਰ ਉਹ ਜੰਡ ਨੂੰ ਲਾ ਲੈਂਦੇ।
ਵਾਹ ਜੀ।
ਹਾਂਜੀ। ਤੇ ਉਦੋਂ ਜਾਣੀ ਇਹ ਚੀਜ਼ਾਂ ਤੀਆਂ।
ਅੱਛਾ।
ਹਾਂ, ਅੱਗੇ ਵੀ ਜਿਕੋ ਬਾਣਾ ਹੈ, ਇਹ ਤਾਅ ਘੱਟ ਹੁੰਦਾ ਵੀ ਇਹ ਘਿਓ ਨਹੀਂ ਮੱਚਦਾ।
ਠੀਕ ਹੈ।
ਵੀ ਹੋਰ ਜੇ ਜ਼ਿਆਦਾ ਤੇਜ਼ ਵਾਲੇ ਨਾਲ ਘਿਓ ਮੱਚ ਜਾਂਦਾ ਹੈ।
ਇਹ ਉਹ ਚੱਲਦਾ ਹੋਊਗਾ, ਹੌਲੀ ਹੌਲੀ ਚੱਲਦਾ ਹੋਊ।
ਇਹ ਹੌਲੀ ਚੱਲਦਾ ਸੀਗਾ।
ਠੀਕ ਹੈ।
ਹਾਂ।
ਇਹਦਾ ਸੇਕ ਉਹ ਹੋਊਗਾ ਨਾ ਫਰਕ।
ਹਾਂਜੀ।
ਇਹਦੇ ਸੇਕ ਦਾ ਉਹ ਹੋਊਗਾ, ਫਰਕ ਹੋਊ।
ਫਰਕ ਇਹਦੇ ਵਿੱਚ ਪੋਲੀ ਗੁੱਦ ਜੀ ਹੈ।
ਠੀਕ ਹੈ।
ਉਹ ਦੂਜੀ ਲੱਕੜ ਹੁੰਦੀ ਕਰੜੀ।
ਠੀਕ ਹੈ, ਉਹ ਇੱਕਦਮ ਮੱਚਦੀ ਹੋਊ।
ਹਾਂ, ਇਹਦਾ ਤਾਂ ਨਾ ਤਾਂ ਕੋਈ ਕੁਛ, ਕੋਈ ਚੀਜ਼ ਬਣਦੀ ਤੀ।
ਠੀਕ ਹੈ।
ਬਣਦੀ।
ਅੱਛਾ।
ਬਣਦੀ ਕੋਈ ਚੀਜ਼ ਨਹੀਂ ਬਣਦੀ ਤੀ। ਇਹ ਥੋਥਾ ਜਿਹਾ ਤੀ ਵਿੱਚੋਂ।
ਹਾਂ, ਠੀਕ ਹੈ।
ਤੇ ਊਂ ਇਹ ਸਦੀਆਂ ਹੀ ਖੜਾ ਰਹਿੰਦਾ ਹੈ।
ਵਾਹ ਜੀ ਵਾਹ, ਸਹੀ ਗੱਲ ਹੈ।
ਆਹ ਹੁਣ ਪਲਾੜੇ 'ਚ ਖੜੇ ਹੀ ਨਾ।
ਹਾਂ, ਖੜੇ ਨੇ, ਬਥੇਰੇ ਖੜੇ ਆ ਹਲੇ ਵੀ।
ਹਾਂ, ਤੇ ਊਂ ਤਾਂ ਇਹ ਸਦੀਆਂ ਹੀ ਖੜਾ, ਆਹ ਬੈਂਗਲ ਕੇ ਖੜਾ ਤੀ ਇੱਥੇ।
ਹਾਂ, ਠੀਕ ਹੈ। ਆਹ ਖੜੇ ਆ, ਪਲਾੜੇ ਕਿੰਨੇ ਖੜੇ ਨੇ।
ਹਾਂ, ਆਪਣੇ ਇੱਥੇ ਖੂਹ ਤੇ ਤੀ ਇੱਕ, ਇੱਕ ਪਰੇ ਉਹ ਜੋਗਿੰਦਰ ਕਹਿੰਦੇ ਹਰਦਿਆਲ ਦਾ ਬਾਣ ਆ ਵੱਟ ਤੇ, ਉੱਥੇ ਖੜਾ ਸੀਗਾ। ਉਹ ਦੂਜੇ ਬੰਨੇ ਜਦੋਂ ਪੱਟੇ ਨੇ ਉਦੋਂ ਇੱਕ ਦੋ ਛੱਡ ਤੇ ਤੇ।
ਠੀਕ ਹੈ।
ਤੇ ਐਂ ਉਦੋਂ ਜਾਣੀ ਇੱਥੇ ਸਾਰੇ ਬਾਣ ਹੀ ਬਾਣ ਹੁੰਦੇ ਨੇੜੇ ਹੀ। ਤੇ ਉਹ ਜਾਣੀ ਉਦੋਂ ਇਹ ਚੀਜ਼ਾਂ ਤੀਆਂ।